ਇਸ ਮੌਕੇ ਅਸੀਂ ਚੜ੍ਹਤ ਸਿੰਘ ਉਰਫ ਜੋਧਵੀਰ ਸਿੰਘ ਦੇ ਘਰ ਮੌਜੂਦ ਹੈਗੇ ਆ। ਸਾਡੇ ਨਾਲ ਵੀਰ ਮੌਜੂਦ ਹੈਗਾ। ਘਰ ਦੇ ਹਾਲਾਤ ਦੇਖ ਸਕਦੇ ਹੋ, ਬਿਲਕੁਲ ਦਰਿਆਈ ਕੰਢੇ ਤੇ ਘਰ ਮੌਜੂਦ। ਦਰਿਆਈ ਕੰਢੇ ਤੋਂ ਜਦੋਂ ਤੇਜ਼ ਵਹਾਅ ਚੱਲਿਆ ਪਾਣੀ ਦਾ ਤੇ ਇਸ ਤਰ੍ਹਾਂ ਜਿਹੜਾ ਪਾਣੀ ਨਿਕਲਣਾ ਸ਼ੁਰੂ ਹੋਇਆ, ਤਾਂ ਸਭ ਤੋਂ ਪਹਿਲਾਂ ਜਿਹੜੇ ਘਰ ਆ ਇਸ ਲਪੇਟ ਦੇ ਵਿੱਚ ਆਏ, ਉਹਨਾਂ ਘਰਾਂ ਦੇ ਵਿੱਚ ਮੌਜੂਦ ਹੈਗੇ। ਹਾਲਾਤ ਦੇਖ ਸਕਦੇ ਹੋ, ਲੋਪੀ ਬਹੁਤ ਜ਼ਿਆਦਾ ਜਿਹੜੀ ਇਹਨਾਂ ਘਰਾਂ ਦੇ ਉੱਪਰ ਚੜ੍ਹ ਚੁੱਕੀ ਹੈ। ਸਾਡੇ ਨਾਲ ਵੀਰ ਮੌਜੂਦ ਹੈਗਾ, ਉਸ ਸਮੇਂ ਦੇ ਹਾਲਾਤ ਜਾਣਦੇ ਹਾਂ। ਪਹਿਲਾਂ ਕਮਰਿਆਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਕਮਰਿਆਂ ਦੇ ਅੰਦਰ ਦੇਖ ਸਕਦੇ ਹੋ ਕਿ ਕਿੰਨੀ ਕਿੰਨੀ ਲੋਪੀ, ਸਮਾਨ ਕੱਢਣ ਤੱਕ ਦਾ ਜਿਹੜਾ ਘਰ ਦਾ ਸਮੱਗਰੀ ਸੀਗੀ ਉਹ ਵੀ ਟਾਈਮ ਨਹੀਂ ਮਿਲਿਆ ਵੀਰ ਦੇ। ਜਿੰਨੀਆਂ ਵਸਤੂਆਂ ਸੀ ਸਾਰੀਆਂ ਇੱਥੇ ਹੀ ਜਿਹੜੀਆਂ ਉੱਚੀਆਂ ਕਰਕੇ ਇਸ ਨੇ ਜੋੜੀਆਂ, ਪਰ ਫਿਰ ਵੀ ਪਾਣੀ ਦੀ ਲਪੇਟ ਦੇ ਵਿੱਚ ਆ ਗਈਆਂ। ਸਮਾਨ ਖਰਾਬ ਹੋ ਚੁੱਕਿਆ। ਘਰ ਦੇ ਹਾਲਾਤ ਦੇਖ ਸਕਦੇ ਹੋ, ਕੰਧਾਂ ਤੱਕ ਜਿਹੜਾ ਨੀਹਾਂ ਬੈਠ ਚੁੱਕੀਆਂ ਨੇ, ਤਰੇੜਾਂ ਆ ਚੁੱਕੀਆਂ ਨੇ। ਕੁਛ ਜਿਹੜਾ ਨੀਹਾਂ ਦੇ ਵਿੱਚ ਵੱਡਾ ਜਿਹੜਾ ਝਟਕਾ ਲੱਗਿਆ ਤੇ ਉੱਪਰ ਛੱਤਾਂ ਖਿਸਕਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਿਆਲ ਦੀ ਗੱਲ ਕਰੀਏ ਤਾਂ ਬਹੁਤ ਔਖਾ ਹੋਣ ਵਾਲਾ ਇਹਨਾਂ ਘਰਾਂ ਨੂੰ, ਕਿਉਂਕਿ ਇਹਨਾਂ ਘਰਾਂ ਦਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਇਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੀਹਾਂ ਦੇ ਵਿੱਚੋਂ ਜਦੋਂ ਪਾਣੀ ਦਾ ਤੇਜ਼ ਵਹਾਅ ਚੱਲਦਾ ਸੀ ਤਾਂ ਉਸਨੇ ਨੀਹਾਂ ਦੇ ਵਿੱਚੋਂ ਸਾਰੀ ਮਿੱਟੀ ਖੋਰ ਦਿੱਤੀ, ਸਾਰੀ ਜਿੰਨਾ ਵੀ ਸੀਮੈਂਟ ਲੱਗਿਆ ਹੋਇਆ ਸੀ ਸਾਰਾ ਖੋਰ ਦਿੱਤਾ ਤੇ ਨੁਕਸਾਨ ਬਹੁਤ ਵੱਡੇ ਪੱਧਰ 'ਤੇ ਉਹ ਸਮਾਨ ਦੇਖ ਸਕਦੇ ਹੋ ਲੋਪੀ ਕਿੰਨੀ ਕਿੰਨੀ ਚੜ੍ਹੀ। ਦੂਸਰੇ ਕਮਰੇ ਦੀ ਤਸਵੀਰਾਂ ਦਿਖਾ ਦਿੰਦੇ ਤੁਹਾਨੂੰ। ਤਸਵੀਰਾਂ ਦੇਖ ਸਕਦੇ ਹੋ, ਵੀਰ ਨੇ ਪੇਟੀਆਂ ਉੱਚੀਆਂ ਕਰਕੇ ਰੱਖੀਆਂ। ਕੂਲਰ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਰਿਹਾ, ਪੇਟੀਆਂ ਤੱਕ ਜਿਹੜਾ ਹੇਠਲੇ ਕੰਢੇ ਤੱਕ ਪਾਣੀ ਲੱਗਿਆ ਰਿਹਾ। ਉੱਪਰ ਉੱਚਾ ਕੀਤਾ ਗਿਆ ਥਾਂ। ਲੋਪੀ ਦੇਖ ਸਕਦੇ ਹੋ ਕਿੰਨੀ ਪਈ ਹੈ ਕਮਰਿਆਂ ਦੇ ਅੰਦਰ। ਹਾਲੇ ਤੱਕ ਵੀ ਜਿਹੜਾ ਗੁੰਮਸ ਬਣੀ ਹੋਈ ਹੈ, ਹਾਲੇ ਤੱਕ ਵੀ ਜਿਹੜੀ ਫੁੱਲ ਨਮੀ ਜਿਹੜੀ ਚੱਲ ਰਹੀ ਮਿੱਟੀ ਦੇ ਵਿੱਚ, ਗਾਰ ਉਸੇ ਤਰ੍ਹਾਂ ਬਰਕਰਾਰ ਹੈਗੀ ਹੈ। ਰਹਿਣਾ ਇਹਨਾਂ ਕਮਰਿਆਂ ਦੇ ਵਿੱਚ ਬਹੁਤ ਮੁਸ਼ਕਲ ਹੈਗਾ। ਬਾਕੀ ਉਸ ਸਮੇਂ ਦੇ ਕੀ ਹਾਲਾਤ ਸੀਗੇ, ਸਾਡੇ ਨਾਲ ਵੀਰ ਮੌਜੂਦ ਹੈਗਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵਿਹੜੇ ਦੇ ਹਾਲਾਤ ਜ਼ਰੂਰ ਸਾਂਝੇ ਕਰ ਦਿਓ। ਜਿਸ ਜਗ੍ਹਾ ਤੇ ਰੋਟੀ ਬਣਦੀ ਸੀ, ਅੱਜ ਚੁੱਲ੍ਹਾ ਚੌਂਕਾ ਉਵੇਂ ਠੰਡਾ ਪਿਆ। ਦੇਖ ਸਕਦੇ ਹੋ ਚੁੱਲ੍ਹੇ ਚੌਂਕੇ ਦੇ ਕੀ ਹਾਲ ਨੇ ਇਸ ਸਮੇਂ ਦੇ ਵਿੱਚ ਮੌਜੂਦਾ। ਵਿਹੜੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ। ਤਸਵੀਰਾਂ ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰੀਓ। ਇਸ ਸਾਈਡ ਦੇਖ ਸਕਦੇ ਹੋ ਕਿ ਕੰਧ ਵੀਰ ਦੀ ਜਿਸ ਸਾਈਡ ਪਾਣੀ ਦਾ ਤੇਜ਼ ਵਹਾਅ ਸੀ ਉਹ ਡਿੱਗ ਚੁੱਕੀ ਏ। ਬਾਥਰੂਮ ਫਲੱਸ਼ਾਂ ਤੱਕ ਜਿਹੜੇ ਬੈਠ ਚੁੱਕੇ ਨੇ। ਸੋ ਘਾਟਾ ਬਹੁਤ ਵੱਡਾ ਇਸ ਪਾਣੀ ਨੇ ਜਿਹੜਾ ਪੀੜਤ ਲੋਕਾਂ ਤੱਕ ਪਾਇਆ ਹੈਗਾ। ਸਾਰੀ ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਚੜਤ ਸਿੰਘ ਜੀ।
ਠੀਕ ਹੈ। ਕਿਹੜਾ ਪਿੰਡ ਕਿਹੜਾ ਜੀ?
ਆਲੇ ਵਾਲਾ ਜੀ।
ਜਿਸ ਸਮੇਂ ਪਾਣੀ ਦੇ ਗੰਭੀਰ ਹਾਲਾਤ ਬਣੇ ਸੀ, ਉਸ ਸਮੇਂ ਇਸ ਘਰ ਦੇ ਵਿੱਚ ਕੀ ਸਥਿਤੀ ਸੀਗੀ, ਕਿਸ ਤਰ੍ਹਾਂ ਤੁਸੀਂ ਉਹ ਗੁਜ਼ਾਰਾ ਕੀਤਾ, ਕਿੱਥੇ ਰਹੇ ਹੋ?
ਭਾਜੀ ਪਾਣੀ ਬਹੁਤ ਸੀਗਾ ਅਤੇ ਦੋ ਚਾਰ ਦਿਨ ਤੇ ਤਿੰਨ ਦਿਨ ਵੀ ਮਤਲਬ ਥੋੜ੍ਹਾ ਹੀ ਰਿਹਾ ਅਤੇ ਉਸ ਤੋਂ ਬਾਅਦ ਪਹਿਲਾਂ ਮੁੜ ਕੇ ਜ਼ਿਆਦਾ ਹੋ ਗਿਆ ਮਤਲਬ ਬਈ ਇੰਨਾ ਕੁ ਪਾਣੀ ਜ਼ਿਆਦਾ ਹੋ ਗਿਆ ਵੀ ਗੱਲ ਛੱਡ ਦੇ ਵੀ ਸਾਡੇ ਤੋਂ ਵੀ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਗਿਆ ਸਾਨੂੰ।
ਅੱਛਾ ਜੀ। ਅੱਛਾ। ਅੱਛਾ।
ਅਤੇ ਅਸੀਂ ਆਪਦਾ ਮਤਲਬ ਵੀ ਮੈਂ ਇਕੱਲਾ ਹੀ ਨਿਕਲਿਆ ਘਰੋਂ ਬਾਹਰ ਅਤੇ ਮੈਂ ਇਸ ਘਰ ਦੇ ਵਿੱਚ ਵੀ ਇਕੱਲਾ ਹੀ ਹਾਂ।
ਅੱਛਾ।
ਅਤੇ ਮੰਨ ਕੇ ਚੱਲ ਮਾਤਾ ਸੀ ਮੇਰੀ ਅਤੇ ਉਹ ਦੋ ਹਜ਼ਾਰ ਤੇਈ ਦਾ ਪਾਣੀ ਜਦੋਂ ਆਇਆ ਜੀ ਉਦੋਂ ਮੰਨ ਲਾ ਪੂਰੇ ਹੋ ਗਏ ਅਤੇ ਡੈਡੀ ਉਸ ਤੋਂ ਪਹਿਲਾਂ ਹੋ ਗਏ ਸੀਗੇ ਅਤੇ ਦੋ ਸਿਸਟਰਾਂ ਮੇਰੀਆਂ ਉਹ ਵਿਆਹੀਆਂ ਜੀ।
ਅੱਛਾ ਜੀ। ਅੱਛਾ। ਅੱਛਾ। ਅੱਛਾ।
ਹਾਂਜੀ, ਅਤੇ ਮੇਰੀ ਵਾਈਫ ਸੀ ਉਹ ਜੋ ਮੈਨੂੰ ਮੰਨ ਕੇ ਚਲੋ ਵੀ ਆਪਣਾ ਘਰੇਲੂ ਮਾਮਲੇ ਹੁੰਦੇ ਉਹਨਾਂ 'ਚ ਲੜਾਈ ਹੋ ਗਈ ਅਤੇ ਉਹ ਅਸੀਂ ਲੜ ਪਏ ਅਤੇ ਅਸੀਂ ਛੱਡ ਕੇ ਚੱਲ ਗਏ ਚੱਲ ਗਏ।
ਪਰ ਅੱਜ ਹਾਲਾਤ ਹੋਰ ਉਹੋ ਜਿਹੇ ਬਣ ਗਏ ਆ, ਹਾਲਾਂਕਿ ਹਾਲਾਤ ਸੁਧਰਨੇ ਚਾਹੀਦੇ ਸੀ ਪਰ ਹਾਲਾਤ ਵਿਗੜ ਗਏ।
ਹਾਂਜੀ ਹਾਂਜੀ, ਵਿਗੜੇ ਪਏ ਜੀ ਬਹੁਤ ਜ਼ਿਆਦਾ।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਘਰ ਵੀ ਟੁੱਟਣ ਤੱਕ ਆ ਚੁੱਕੇ ਨੇ, ਘਰਾਂ ਦੇ ਰਿਸ਼ਤੇ ਜਿਹੜੇ ਹੈਗੇ ਨੇ ਇਹਨਾਂ ਹਾਲਾਤਾਂ ਦੇ ਕਾਰਨ ਜਿਹੜੇ ਹੋਰ ਟੁੱਟਦੇ ਜਾ ਰਹੇ ਨੇ, ਹੋਰ ਬਿਖਰਦੇ ਜਾ ਰਹੇ ਨੇ। ਕੀ ਸਮਾਜ ਸੇਵੀਆਂ ਤੋਂ ਕੀ ਮਦਦ ਚਾਹੁੰਦੇ ਹੋ, ਕਿਹੜੇ ਹਾਲਾਤ ਘਰ ਦੇ ਹੈਗੇ?
ਅਸੀਂ ਇਹੋ ਹੀ ਚਾਹੁੰਦੇ ਹਾਂ ਜੀ, ਆਪਣੇ ਆ ਕਮਰਿਆਂ ਦਾ ਮਤਲਬ ਵੀ ਸਿਸਟਮ ਵੇਖਿਆ ਜਾਵੇ, ਇਹ ਆਪਣੇ ਬਹੁਤ ਮਾੜੇ ਹੋਏ ਪਏ ਆ ਜੀ, ਨੀਹਾਂ ਨੂੰਹਾਂ ਬੈਠੀਆਂ ਪਈਆਂ ਅਤੇ ਆਪਣਾ ਕੰਮ ਜ਼ਿਆਦਾ ਔਖਾ ਹੋਇਆ ਪਿਆ ਜੀ। ਅਤੇ ਆਪਾਂ ਇਹੋ ਚਾਹੁੰਦੇ ਹਾਂ ਜੋ ਕੋਈ ਵੀ ਐਨ ਆਰ ਆਈ ਵੀਰ ਆ, ਕੋਈ ਵੀ ਸਮਾਜ ਸੇਵੀ ਆਪਣੀ ਹੈਲਪ ਕਰਨਾ ਚਾਹਵੇ ਤਾਂ ਉਹ ਕਰ ਸਕਦਾ ਹੈ।
ਅੱਛਾ ਜੀ।
ਆਪਾਂ ਇਹੋ ਹੀ ਕਹਿੰਦੇ ਹਾਂ ਬਾਈਆਂ ਨੂੰ, ਆਪਾਂ ਆਪਦਾ ਨੰਬਰ ਕਨੈਕਟ ਨੰਬਰ ਦੇ ਦਿੰਦੇ ਹਾਂ ਜੀ ਉਹਨਾਂ ਦੇ, ਇਹ ਚੁਰਾਸੀ ਦੋ ਇਕਹੱਤਰ ਤਰਵੰਜਾ ਛੇ ਪਚਾਨਵੇਂ।
ਠੀਕ ਹੈ। ਕੀ ਨੰਬਰ ਹੈ ਜੀ? ਤੁਹਾਡੇ ਕੋਲ ਹੋਊਗਾ ਜੀ?
ਹਾਂਜੀ।
ਠੀਕ ਹੈ ਜੀ। ਹਾਲਾਤ ਤਾਂ ਕਾਫੀ ਗੰਭੀਰ ਸੀਗੇ, ਹੁਣ ਤੱਕ ਕੋਈ ਸਮਾਜ ਸੇਵੀ ਪਹੁੰਚਿਆ ਤੁਹਾਡੇ ਤੱਕ? ਕੀ ਰਸਤਾ ਸਹੀ ਸੀ, ਕਿਵੇਂ ਸੀਗਾ ਜੀ?
ਨਹੀਂ ਜੀ, ਰਸਤਾ ਬਹੁਤ ਖਰਾਬ ਸੀ, ਹੁਣ ਤੱਕ ਜਿੰਨੇ ਵੀ ਆਏ ਆ ਪਿੱਛੋਂ ਹੋ ਕੇ ਮੁੜ ਜਾਂਦੇ ਰਹੇ ਆ, ਆਪਣੇ ਤੱਕ ਕੋਈ ਵੀ ਨਹੀਂ ਆਇਆ। ਇਸ ਟਾਈਮ ਮੈਂ ਤੁਹਾਨੂੰ ਖੁਦ ਸੱਦ ਕੇ ਲੈ ਕੇ ਆਇਆ ਇਹਨਾਂ ਬਾਈਆਂ ਨੂੰ, ਮੈਂ ਕਿਹਾ ਬਈ ਇੱਥੇ ਆਓ, ਖਬਰ ਲਾਓ ਮੇਰੀ ਅਤੇ ਮੰਨ ਕੇ ਚੱਲੋ ਮੇਰੇ ਤੱਕ ਹੈਲਪ ਕੋਈ ਨਾ ਕੋਈ ਬੰਦਾ ਕਰੇ।
ਹੂੰ ਹੂੰ ਜੀ। ਕਿੰਨੀ ਕੁ ਹੈਲਪ ਦੀ ਲੋੜ ਹੈਗੀ ਹੈ, ਕੀ ਕੁਛ ਹੈਗਾ ਹੈ ਜਿਹੜਾ ਨੁਕਸਾਨ 'ਚ?
ਹੈਲਪ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਵੇਖ ਸਕਦੇ ਹੋ ਹਾਲਾਤ ਅਤੇ ਤੁਹਾਨੂੰ ਵੀ ਪਤਾ ਵੀ ਕਿੰਨੀ ਹੈਲਪ ਦੀ ਲੋੜ ਹੋਊਗੀ। ਮਤਲਬ ਵੱਧ ਤੋਂ ਵੱਧ ਹੋ ਸਕਣ ਤੇ ਵੀਰ ਕਰਨ ਆਪਣੀ ਹੈਲਪ।
ਜੀ ਜੀ। ਕਿਸੇ ਸਮਾਜ ਸੇਵੀ ਸੰਸਥਾ ਨੇ ਪਿੰਡ ਕਹਿ ਰਿਹਾ ਗੋਦ ਲੈ ਲਿਆ, ਕੋਈ ਪਹੁੰਚ ਨਹੀਂ ਕੀਤੀ ਸਮਾਜ ਸੇਵੀ ਸੰਸਥਾ?
ਨਾ ਜੀ, ਆਪਣੇ ਮਤਲਬ ਨਾਲ ਦੇ ਘਰੇ ਲਾ ਗਿਆ ਬੋਰਡ, ਸਾਰੇ ਇੱਧਰ ਵੀ ਲੱਗ ਗਏ ਆ ਅਤੇ ਆਪਣੇ ਘਰੇ ਕੋਈ ਵੀ ਨਿਗਾਹ ਮਾਰਨ ਨਹੀਂ ਆਇਆ। ਜੇ ਕੋਈ ਆਉਂਦਾ ਤਾਂ ਉਹ ਪਿੱਛੋਂ ਹੀ ਮੋੜ ਦਿੰਦੇ ਆ, ਬਾਬੇ ਜਗ੍ਹਾ ਤੋਂ ਆਖ ਦਿੰਦੇ ਕੋਈ ਗੱਲ ਨਹੀਂ, ਅੱਗੇ ਤਾਂ ਸਹੀ ਆ ਸਾਰਾ ਕੁਛ। ਤੁਹਾਨੂੰ ਵੀ ਪਤਾ ਵੀ ਪਾਣੀ ਦੇ ਹਾਲਾਤ ਸਾਰੇ ਪਾਸੇ ਇੱਕੋ ਜਿਹਾ ਕੀਤਾ ਸਾਰੇ ਪਾਣੀ ਨੇ।
ਅੱਛਾ। ਜੀ ਜੀ ਜੀ। ਠੀਕ ਹੈ ਜੀ। ਸੋ ਇਹ ਵੀਰ ਨੇ ਆਪਣਾ ਕੰਟੈਕਟ ਨੰਬਰ ਜਿਹੜਾ ਸਾਂਝਾ ਕੀਤਾ ਤੁਹਾਡੇ ਨਾਲ। ਜੋ ਵੀ ਵੀਰ ਇਸ ਜਗ੍ਹਾ 'ਤੇ ਪਹੁੰਚਣਾ ਚਾਹੁੰਦਾ, ਹਾਲਾਤ ਜਾਣਨਾ ਚਾਹੁੰਦਾ, ਜ਼ਰੂਰ ਪਹੁੰਚ ਕਰੇ, ਕਿਉਂਕਿ ਹੁਣ ਤੱਕ ਇਸ ਵੀਰ ਤੱਕ ਕੋਈ ਨਹੀਂ ਪਹੁੰਚਿਆ। ਜੋ ਵੀਰ ਦਾ ਕਹਿਣਾ ਹੈਗਾ, ਹਾਲਾਤ ਕਾਫੀ ਗੰਭੀਰ ਹੈਗੇ ਨੇ ਘਰ ਦੇ ਹਾਲਾਤ। ਸਮਾਜ ਸੇਵੀ ਸੰਸਥਾਵਾਂ, ਸਮਾਜ ਸੇਵੀ ਵੀ ਕਹਿ ਰਹੇ ਸੀ ਕਿ ਅਸੀਂ ਘਰਾਂ ਦੇ ਵਿੱਚ ਪਹੁੰਚ ਕਰਾਂਗੇ, ਸਫਾਈ ਕਰਾਵਾਂਗੇ, ਸੌ ਤਰ੍ਹਾਂ ਦੀ ਜਿਹੜੀ ਮਦਦ ਕਰਾਂਗੇ ਜਾਂ ਘਰਾਂ ਦੇ ਵਿੱਚ ਪਾਣੀ ਉਤਰਨ ਤੋਂ ਬਾਅਦ ਪਹੁੰਚ ਕੀਤੀ ਜਾਵੇਗੀ, ਪਰ ਪਾਣੀ ਉਤਰ ਚੁੱਕਿਆ ਹੈ। ਸਮਾਜ ਸੇਵੀ ਜਿਹੜੇ ਹੈਗੇ ਨੇ ਆਪਣਾ ਉਸ ਸਮੇਂ ਦਾ ਜਿਹੜਾ ਬਿਆਨਬਾਜ਼ੀ ਕਰਕੇ ਇਸ ਜਗ੍ਹਾ ਤੋਂ ਪਲਟ ਚੁੱਕੇ ਨੇ, ਪਰ ਹੁਣ ਮੌਕਾ ਹੈ ਕਿ ਕਿਹੜਾ ਸਮਾਜ ਸੇਵੀ ਖਰਾ ਉਤਰਦਾ, ਕਿਹੜਾ ਪਹੁੰਚ ਕਰਦਾ ਇਸ ਵੀਰ ਤੱਕ, ਕਿਉਂਕਿ ਇਸ ਵੀਰ ਨੇ ਆਪਣਾ ਨੰਬਰ ਵੀ ਸਾਂਝਾ ਕੀਤਾ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ। ਵੀਰ ਨੇ ਤੰਬੂ ਲਗਾਇਆ ਹੈ, ਤਸਵੀਰਾਂ ਦੇ ਸਕਦੇ ਹੋ ਜਿਸ ਤੰਬੂ ਦੇ ਵਿੱਚ ਆਪਣਾ ਆਸਰਾ ਲੈ ਰਿਹਾ, ਕਿਉਂਕਿ ਅੰਦਰ ਰਹਿਣਾ ਤਾਂ ਬਹੁਤ ਜਿਹੜਾ ਮੁਸ਼ਕਲ ਹੋਇਆ ਪਿਆ। ਤਸਵੀਰਾਂ ਕਮਰੇ ਦੇ ਸਾਂਝੀਆਂ ਕੀਤੀਆਂ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਸਾਡਾ ਫਰਜ਼ ਬਣਦਾ ਤਾਂ ਕਿ ਇਹਨਾਂ ਹੜ੍ਹ ਪੀੜਤ ਲੋਕਾਂ ਤੱਕ ਜਿਹੜੀ ਵਧੇਰੇ ਪਹੁੰਚ ਹੋ ਸਕੇ, ਕਿਉਂਕਿ ਤਕਰੀਬਨ ਸਾਰਾ ਹੀ ਇਲਾਕਾ ਜਿਹੜਾ ਹੜ੍ਹ ਪੀੜਤ ਵੱਡੇ ਪੱਧਰ 'ਤੇ ਨੁਕਸਾਨ ਹੋਇਆ ਇਸ ਇਲਾਕੇ ਦਾ। ਸੋ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।